ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਜਦੋਂ ਇੱਦਾਂ ਦੇ ਪਸ਼ਮੀਨਾ ਦੇ ਸੂਟ ਲੈਂਦੇ ਹੈਗੇ ਆ, ਇਹਦੀ ਸਿੱਧੀ ਸਾਈਡ ਤਾਂ ਬਹੁਤ ਵਧੀਆ ਲੱਗਦੀ ਹੈ ਜਿਹੜੀ, ਪਰ ਪੁੱਠੀ ਸਾਈਡ ਆਉਂਦੀ ਆ। ਪੁੱਠੀ ਸਾਈਡ ਤੋਂ ਕੀ ਹੁੰਦਾ ਕਿ ਜਿਹੜੇ ਆਪਣੇ ਧਾਗੇ ਆ, ਇਹ ਅੜ ਜਾਂਦੇ ਹੈਗੇ ਆ। ਅੜਨ ਨਾਲ ਆਪਣਾ ਸਿੱਧੀ ਸਾਈਡ ਤੋਂ ਜਿਹੜਾ ਡਿਜ਼ਾਈਨ ਆ, ਉਹ ਖਰਾਬ ਹੋ ਜਾਂਦਾ ਵਾ। ਕਈ ਲੋਕ ਪਸ਼ਮੀਨਾ ਦੇ ਸੂਟ ਉੱਤੇ ਕਾਟਨ ਦੀ ਲਾਈਨਿੰਗ ਲਾ ਦਿੰਦੇ ਆ, ਜੋ ਕਿ ਕਾਟਨ ਦੀ ਲਾਈਨਿੰਗ ਇਸ ਸੂਟ 'ਤੇ ਨਹੀਂ ਲਾਈਦੀ। ਇਹਦੇ ਉੱਤੇ ਆਪਾਂ ਇਸ ਤਰ੍ਹਾਂ ਦੀ ਲਾਈਕਰਾ ਦੀ ਲਾਈਨਿੰਗ ਲਾਈਦੀ ਆ। ਇਹ ਲਾਈਨਿੰਗ ਲਾਉਣ ਦੇ ਨਾਲ ਜਿਹੜੇ ਇਹਦੀ ਪੁੱਠੀ ਸਾਈਡ ਆ, ਉਹ ਬਿਲਕੁਲ ਕਵਰ ਹੋ ਜਾਂਦੀ ਆ। ਇਹ ਜਿਹੜੀ ਲਾਈਨਿੰਗ ਆ, ਇਹਨੂੰ ਆਪਾਂ ਪ੍ਰੈਸ ਦੇ ਨਾਲ ਪੁੱਠੀ ਸਾਈਡ 'ਤੇ ਚਿਪਕਾਵਾਂਗੇ। ਇਹਨੂੰ ਆਪਾਂ ਕੱਪੜੇ ਦੀ ਪੁੱਠੀ ਸਾਈਡ 'ਤੇ ਇਸ ਤਰ੍ਹਾਂ ਰੱਖਾਂਗੇ, ਜਿਹੜਾ ਪਲੇਨ ਪਾਸਾ ਉੱਪਰ ਰੱਖਾਂਗੇ। ਪੁੱਠੀ ਸਾਈਡ 'ਤੇ ਇਸ ਤਰ੍ਹਾਂ ਲਾਈਨਿੰਗ ਨੂੰ ਰੱਖ ਕੇ ਇਹਨੂੰ ਆਪਾਂ ਆਮ ਨਾਰਮਲ ਕੱਪੜੇ ਦਾ ਪ੍ਰੈਸ ਨਹੀਂ ਕਰਾਂਗੇ। ਇਸ ਲਾਈਨਿੰਗ ਨੂੰ ਆਪਾਂ ਇੱਕੋ ਸਾਈਡ ਤੋਂ ਹੀ ਪ੍ਰੈਸ ਕਰਾਂਗੇ। ਇਸ ਤਰ੍ਹਾਂ ਲਾਈਨਿੰਗ ਲਾਉਣ ਨਾਲ ਇਹ ਆਪਣੇ ਕੱਪੜੇ ਦੇ ਨਾਲ ਬਿਲਕੁਲ ਚਿਪਕ ਜਾਂਦੀ ਆ। ਇਹ ਲਾਈਨਿੰਗ ਲਾਉਣ ਦੇ ਨਾਲ ਜਿਹੜਾ ਆਪਣਾ ਸੂਟ ਆ, ਉਹ ਹੈਵੀ ਨਹੀਂ ਹੁੰਦਾ, ਬਿਲਕੁਲ ਨਾਰਮਲ ਹੀ ਰਹਿੰਦਾ ਵਾ। ਹੁਣ ਇਸੇ ਤਰ੍ਹਾਂ ਹੁਣ ਜਿਹੜੀ ਨੀਚੇ ਬਾਕੀ ਲਾਈਕਰਾ ਦੀ ਲਾਈਨਿੰਗ ਬਚੀ ਆ, ਇਹਨੂੰ ਵੀ ਆਪਾਂ ਪ੍ਰੈਸ ਦੇ ਨਾਲ ਲਗਾਵਾਂਗੇ। ਇਸ ਤਰ੍ਹਾਂ ਆਪਾਂ ਪੂਰੇ ਕੱਪੜੇ ਦੇ ਉੱਤੇ ਲਾਈਕਰਾ ਦੀ ਲਾਈਨਿੰਗ ਲਗਾ ਲਈ ਆ। ਇਸ ਤਰ੍ਹਾਂ ਸੂਟ ਦੀ ਕਟਿੰਗ ਕਰਨੀ ਬਹੁਤ ਸੌਖੀ ਹੋ ਜਾਂਦੀ ਆ। ਜੇਕਰ ਵੀਡੀਓ ਵਧੀਆ ਲੱਗੇ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ। ਸਤਿ ਸ਼੍ਰੀ ਅਕਾਲ ਜੀ।